ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਸਿੱਖਿਆ ਵਿਭਾਗ ਵਿੱਚ ਨਵੀਆਂ ਭਰਤੀਆਂ ਸੰਬੰਧੀ ਐਲਾਨ ਕੀਤਾ ਗਿਆ ਹੈ। Master cadre, E T T cadre, principal, lecturer ਅਤੇ ਪੀਟੀਆਈ ਦੇ ਜਿਹੜੇ ਆ ਭਰਤੀਆਂ, ਨਵੀਆਂ ਭਰਤੀਆਂ ਕਰਨ ਦੇ ਸੰਬੰਧ ਵਿੱਚ ਇੱਕ ਨਵੀਂ ਜਾਣਕਾਰੀ ਮਿਲ ਰਹੀ ਹੈ। ਕੀ ਇਹ ਜਾਣਕਾਰੀ, ਇਸ ਨੂੰ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ। ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ, Job ਨਾਲ ਸੰਬੰਧਿਤ, education department ਵਿੱਚ ਕੋਈ ਵੀ ਅਪਡੇਟ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਸਿੱਖਿਆ ਵਿਭਾਗ ਦੇ ਵਿੱਚ ਨਵੀਆਂ ਭਰਤੀਆਂ ਦੇ ਸੰਬੰਧ ਵਿੱਚ। ਜਿਵੇਂ ਕਿ ਇਹ ਹਰਜੋਤ ਬੈਂਸ ਨੇ ਜਿਹੜਾ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਹੋਇਆ ਦੱਸਿਆ ਹੈ ਤਾਂ ਕਿ ਬੜੇ ਜਲਦੀ ਜਿਹੜੀ ਸਿੱਖਿਆ ਡਿਪਾਰਟਮੈਂਟ ਦੇ ਵਿੱਚ ਜਿਹੜੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ master cadre, E T T cadre, principal ਤੇ ਲੈਕਚਰਾਰ ਤੇ ਪੀਟੀਆਈ ਦੀਆਂ ਪੋਸਟਾਂ। ਜੇ ਆਪਾਂ ਗੱਲ ਕਰੀਏ ਇਹ ਇਸ ਸਰਕਾਰ ਦੇ ਵਿੱਚ ਜਿਹੜੀ ਹੈ ਭਗਵੰਤ ਮਾਨ ਦੀ ਸਰਕਾਰ, ਆਪ ਦੀ ਸਰਕਾਰ ਆਈ ਸੀ, ਤਾਂ ਇਸ ਦੇ ਸਰਕਾਰ ਦੇ ਵਿੱਚ ਮਾਸਟਰ ਕੈਡਰ ਦੀ ਗੱਲ ਕਰੀਏ ਤਾਂ ਕੋਈ ਵੀ ਮਾਸਟਰ ਕੈਡਰ ਦੀ ਨਵੀਂ ਭਰਤੀ ਨਹੀਂ ਆਈ। ਤਾਂ ਹੁਣ ਜਿਹੜੀ ਇਹ ਸਰਕਾਰ ਦਾ ਆਪਾਂ ਜਾਣਦੇ ਹਾਂ ਵੀ ਟਾਈਮ ਵੀ ਜਿਹੜਾ ਲਗਭਗ ਦੋ ਸਾਲਾਂ ਤੋਂ ਘੱਟ ਸਮਾਂ ਰਹਿ ਗਿਆ, ਤਾਂ ਇਸ ਲਈ ਜਿਹੜਾ ਸਰਕਾਰ ਹੁਣ ਭਰਤੀਆਂ ਦੇ ਸਬੰਧ ਵਿੱਚ ਹੁਣ ਭਰਤੀਆਂ ਕਰੇਗੀ, ਜਿਸ ਦੇ ਵਿੱਚ ਮਾਸਟਰ ਕੈਡਰ ਦੀ ਕੋਈ ਵੀ ਭਰਤੀ ਨਹੀਂ ਆਈ ਤਿੰਨ ਸਾਲਾਂ ਦੇ ਵਿੱਚ, ਤਾਂ ਹੁਣ ਮਾਸਟਰ ਕੈਡਰ ਦੀ ਭਰਤੀ ਨਵੀਂ ਆ ਸਕਦੀ ਹੈ। ਇਸੇ ਤਰ੍ਹਾਂ ਈਟੀਟੀ ਕੈਡਰ ਦੀ ਵੀ ਨਵੀਂ ਕੋਈ ਭਰਤੀ ਨਹੀਂ ਆਈ। ਛਿਆਹਠ ਪੈਂਤੀ, ਉਣਾਹਠ ਚੁਰਾਨਵੇਂ ਤੇ ਤੇਈ ਚੌਂਹਠ ਜਿਹੜੀਆਂ ਇਹ ਸਾਰੀਆਂ ਭਰਤੀਆਂ ਪੁਰਾਣੀਆਂ ਨੇ ਜਿਹੜੀਆਂ ਚੱਲ ਰਹੀਆਂ ਨੇ। ਤਾਂ ਹੁਣ ਨਵੀਂ ਭਰਤੀ ਜਿਹੜੀ ਹੈ, ਜਿਵੇਂ ਇਹ ਭਰਤੀਆਂ ਕੰਪਲੀਟ ਹੋਣਗੀਆਂ ਤਾਂ ਉਸ ਤੋਂ ਬਾਅਦ ਇੱਕ ਅਪਡੇਟ ਆਵੇਗੀ ਕਿੰਨੀਆਂ ਪੋਸਟਾਂ ਬਚਦੀਆਂ ਨੇ ਬਾਕੀ, ਤੇ ਉਸ ਤੋਂ ਬਾਅਦ ਈਟੀਟੀ ਦੀ ਵੀ ਨਵੀਂ ਭਰਤੀ ਆਵੇਗੀ। ਇਸੇ ਤਰ੍ਹਾਂ ਪ੍ਰਿੰਸੀਪਲ ਦੀਆਂ ਪੋਸਟਾਂ ਦੀ ਭਰਤੀ ਦੀ ਵੀ ਲੰਬਾ ਸਮਾਂ ਹੋ ਗਿਆ, ਲੈਕਚਰਾਰ ਦੀ ਭਰਤੀ ਤੇ ਪੀਟੀਆਈ ਦੀਆਂ ਜਿਹੜੀਆਂ ਨੇ ਪੋਸਟਾਂ ਉਹ ਵੀ ਜਿਹੜੀਆਂ ਨੇ ਕੱਢੀਆਂ ਜਾਣਗੀਆਂ। ਤਾਂ ਹੁਣ ਜਿਹੜੇ ਸਰਕਾਰ ਦਾ ਟਾਈਮ ਇਸ ਲਾਸਟ ਟਾਈਮ ਦੇ ਵਿੱਚ ਜਿਹੜੀਆਂ ਭਰਤੀਆਂ ਸਾਰੀਆਂ ਜਿਹੜੀਆਂ ਨੇ ਸਰਕਾਰ ਦੁਆਰਾ ਕੱਢੀਆਂ ਜਾਣਗੀਆਂ, ਕਿਉਂਕਿ ਇਸ ਦੇ ਸਬੰਧ ਵਿੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਵੀ ਇੱਕ ਤਰ੍ਹਾਂ ਐਲਾਨ ਕਰ ਦਿੱਤਾ ਕਿ ਬੜੀਆਂ ਜਲਦੀਆਂ ਜਿਹੜੀਆਂ ਭਰਤੀਆਂ ਕੱਢੀਆਂ ਜਾਣਗੀਆਂ। ਪਰ ਦੂਜੇ ਪਾਸੇ ਯੂਨੀਅਨ ਦੇ ਵੀ ਤੁਸੀਂ ਸਾਰੇ ਕੈਂਡੀਡੇਟ ਜੋ ਵੀ ਨੇ master cadre, E T T cadre, principal ਜਾਂ ਲੈਕਚਰਾਰ ਦੇ, ਤੁਹਾਡੇ ਯੂਨੀਅਨ ਤੇ ਯੂਨੀਅਨ ਦਾ ਵੀ ਸਾਥ ਦਿਓ, ਕਿਉਂਕਿ ਇਹ ਕਹਿ ਤਾਂ ਦਿੰਦੇ ਨੇ ਪਰ ਉਹਨਾਂ ਨੂੰ ਲਾਗੂ ਕਰਨਾ ਜਿਹੜਾ ਉਹ ਬਹੁਤ ਟਾਈਮ ਲੱਗ ਜਾਂਦਾ, ਅਤੇ ਇਸ ਲਈ ਜਿਹੜਾ ਯੂਨੀਅਨ ਦਾ ਸਾਥ ਦਿਓ ਅਤੇ ਯੂਨੀਅਨ ਦੇ ਸਾਥ ਨਾਲ ਜਿਹੜੀਆਂ ਭਰਤੀਆਂ ਜਲਦੀ ਜਿਹੜੇ ਨੋਟੀਫਿਕੇਸ਼ਨ ਜਾਰੀ ਕਰਵਾਏ ਜਾ ਸਕਦੇ ਨੇ। ਤਾਂ ਹੁਣ ਜਿਹੜੇ ਸੰਕੇਤ ਦਿੱਤੇ ਗਏ ਨੇ ਇਹ ਸਿੱਖਿਆ ਮੰਤਰੀ ਵੱਲੋਂ ਕਿ ਜਿਹੜੀਆਂ ਭਰਤੀਆਂ ਜਲਦੀ ਹੀ ਜਿਹੜੀਆਂ ਨੇ ਇਹ ਕ ਭਰਤੀਆਂ ਅਸੀਂ ਸਾਰੀਆਂ ਕੱਢਾਂਗੇ, ਮਾਸਟਰ ਕੈਡਰ ਦੀ, ਈਟੀਟੀ ਕੈਡਰ ਦੀਆਂ, ਪ੍ਰਿੰਸੀਪਲ ਦੀਆਂ, ਲੈਕਚਰਾਰ ਦੀਆਂ ਅਤੇ ਪੀਟੀਆਈ ਦੀਆਂ ਜਿਹੜੀਆਂ ਨੇ, ਤਾਂ ਸਿੱਖਿਆ ਡਿਪਾਰਟਮੈਂਟ ਵਿੱਚ ਹੁਣ ਜਿਹੜੀਆਂ ਨਵੀਆਂ ਭਰਤੀਆਂ ਆਉਣਗੀਆਂ। ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ।